ਬਲੈਰੋ ਗੱਡੀ ਦੀ ਟਰੱਕ ਨਾਲ ਹੋਈ ਜ਼ਬਰਦਸਤ ਟੱਕਰ। ਬੀਤੀ ਰਾਤ ਦੋਸਾਂਝ ਖੁਰਦ ਜੀਟੀ ਰੋਡ ਗੁਰਾਇਆਂ ਤੋਂ ਰਾਹਗੀਰ ਨੇ ਸੂਚਨਾ ਦਿੱਤੀ ਕਿ ਦੋ ਵਾਹਨਾਂ ਦੀ ਟੱਕਰ ਹੋ ਗਈ। ਮੌਕੇ ਤੇ ਐਸਐਸਐਫ ਟੀਮ ਦੇ ਇੰਚਾਰਜ ਜਸਵਿੰਦਰ ਸਿੰਘ ਥਾਣੇਦਾਰ ਆਪਣੀ ਟੀਮ ਸਮੇਤ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ, ਜਿੱਥੇ ਉਹਨਾਂ ਦੇਖਿਆ ਕਿ ਇੱਕ ਮਹਿੰਦਰਾ ਘੋੜਾ ਟਰਾਲਾ ਨੰਬਰ ਐਚ ਆਰ ਅਠੱਤੀ ਏ ਬੀ ਸਤਾਈ ਪੰਤਾਲੀ, ਜਿਸ ਵਿੱਚ ਪਿੱਛੋਂ ਮਹਿੰਦਰਾ ਪਿਕਅਪ ਗੱਡੀ ਨੰਬਰ ਐਚ ਆਰ ਛਿਆਹਠ ਸੀ ਤਰਤਾਲੀ ਚੌਂਤਰ ਟਕਰਾ ਗਈ, ਇਸ ਜਿਸ ਵਿੱਚ ਮਹਿੰਦਰਾ ਪਿਕਅਪ ਨੁਕਸਾਨੀ ਗਈ ਤੇ ਉਸ ਦਾ ਚਾਲਕ ਗੱਡੀ ਦੇ ਵਿੱਚ ਫਸ ਗਿਆ। ਪਬਲਿਕ ਦੀ ਸਹਾਇਤਾ ਨਾਲ ਗੱਡੀ ਚਾਲਕ ਨੂੰ ਬਾਹਰ ਕੱਢਿਆ ਗਿਆ ਤੇ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਸਿਵਲ ਹਸਪਤਾਲ ਜਲੰਧਰ ਰੈਫਰ ਕੀਤਾ ਗਿਆ। ਇਸ ਘਟਨਾ ਸੰਬੰਧੀ ਮੌਕੇ ਤੇ ਏਐਸਆਈ ਜਸਵਿੰਦਰ ਸਿੰਘ ਥਾਣਾ ਫਿਲੌਰ ਨੂੰ ਸੂਚਿਤ ਕੀਤਾ ਗਿਆ। ਦੋਨੇ ਗੱਡੀਆਂ ਨੂੰ ਹਾਈਵੇ ਤੋਂ ਸਾਈਡ ਤੇ ਕਰਾਇਆ ਗਿਆ ਅਤੇ ਹਾਈਵੇ ਨੂੰ ਨਿਰਵਿਘਨ ਚਲਾਇਆ ਗਿਆ। ਟਰਾਲੇ ਦੇ ਡਰਾਈਵਰ ਮੁਫੀਦ ਖਾਨ ਵਾਸੀ ਬੰਗਰ ਸਾਪੁਰ ਯੂਪੀ, ਮਹਿੰਦਰ ਪਿਕਅਪ ਰਜਨੀਸ਼ ਕੁਮਾਰ ਵਾਸੀ ਨੰਗਲ ਚੌਧਰੀਆਂ ਹਰਿਆਣਾ ਦੇ ਤੌਰ ਤੇ ਸ਼ਨਾਖਤ ਹੋਈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਰਿਹਾ ਫਿਰ ਮਗਰ ਤੇਰੇ ਮੁੜ ਕੇ ਫਰਾਰ ਹੋ ਜਾਵੇ। ਨਹੀਂ, ਹਸਪਤਾਲਾਂ ਤੋਂ ਫਰਾਰ ਹੋ ਜਾਵੇ ਫਿਰ।
ਫੇਰ ਗਾਂਹ ਕਰ ਲਓ ਯਾਰ।
ट्रक घुमा रहा था ऐसे, तो इंडिकेटर दे के घुमा रहा था, पता नहीं उस बंदे को नींद आ रही थी कैसे, तो पीछे से लग गया उसमें गाड़ी में।
कौन सी गाड़ी लगी पीछे से आगे?
वो बोलेरो गाड़ी थी सर, यानी बोलेरो पिकअप।
कितने बजे हादसा वापरा? कितने बजे हादसा वापरा?
तकरीबन बारह एक के बीच के लगभग फासला।
आप कहाँ से कहाँ जा रहे थे?
मैं यहाँ से लोड करके जम्मू के लिए जा रहा था सर, कठुआ के लिए।
पुलिस मौके पे आ गई थी, प्रशासन?
हाँ हाँ, मौके पर आ गया था सर।
कोई जानी नुकसान तो नहीं हुआ?
नहीं, कुछ नहीं हुआ सर। उसका भी जो मैं पूरी रात उसको लेकर हॉस्पिटल में रहा था वो बंदे को, जब उसके घर वाले आ गए थे तभी उनसे इजाज़त लेकर तभी आया मैं इधर गाड़ी पर।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਮੇਨ ਜੀ ਡਿਊਟੀ ਤੇ ਤੈਨਾਤ ਹਾਂ। ਰਾਤ ਮੇਰੇ ਸਹਿਯੋਗੀ ਏਐਸਆਈ ਸਰਬਜੀਤ ਸਿੰਘ ਡਿਊਟੀ ਤੇ ਤੈਨਾਤ ਸੀਗੇ। ਉਹਨਾਂ ਨੂੰ ਸੂਚਨਾ ਮਿਲੀ ਕਿ ਇੱਕ ਟਰੱਕ ਵੱਡਾ, ਜਿਹਦੇ ਉੱਤੇ ਟਰੈਕਟਰ ਲੋਡ ਹੁੰਦੇ ਟਰਾਲਾ, ਤੇ ਉਹਦੇ ਪਿੱਛੇ ਇੱਕ ਪਿਕਅਪ ਆ ਕੇ ਹਿੱਟ ਕਰ ਗਈ, ਜਿਹਦੇ ਵਿੱਚ ਬਲੈਰੋ ਪਿਕਅਪ ਦਾ ਡਰਾਈਵਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਹਨੂੰ ਸਿਵਲ ਹਸਪਤਾਲ ਫਿਲੌਰ ਭਰਤੀ ਕਰਵਾ ਦਿੱਤਾ ਗਿਆ ਤੇ ਡਿਊਟੀ ਅਫਸਰ ਜਸਵਿੰਦਰ ਸਿੰਘ ਥਾਣਾ ਫਿਲੌਰ ਨੂੰ ਇਹਦੇ ਬਾਰੇ ਜਾਣੂ ਕਰਵਾਇਆ।
सर, कोई जानी नुकसान तो नहीं हुआ?
ਜਾਨੀ ਨੁਕਸਾਨ ਕੋਈ ਨਹੀਂ, ਟ੍ਰੈਫਿਕ ਜਿਹੜੀ ਨਿਰਵਿਘਨ ਚੱਲ ਰਹੀ ਹੈ। ਉਹਨਾਂ ਦੇ ਪਰਿਵਾਰ ਹਾਂਜੀ।
ਸਰ, ਟਰੱਕ ਟਰੱਕ ਡਰਾਈਵਰ ਕਿੱਧਰੋਂ ਕਿੱਧਰ ਨੂੰ ਆ ਰਿਹਾ ਜੀ?
ਟਰੱਕ ਡਰਾਈਵਰ ਜੰਮੂ ਤੋਂ ਆ ਰਿਹਾ ਸੀ, ਇਹਨੇ ਟਰੈਕਟਰ ਲੋਡ ਕਰਕੇ ਵਾਪਸ ਜੰਮੂ ਜਾਣਾ ਸੀ।
ਇਹਨਾਂ ਦੇ ਪਰਿਵਾਰਕ ਨੂੰ ਸੂਚਨਾ ਕਰ।
ਪਰਿਵਾਰਕ ਮੈਂਬਰਾਂ ਨੂੰ ਸੂਚਿਤ ਹੋ ਗਿਆ ਜੀ। ਬਲੈਰੋ ਪਿਕਅਪ ਦੇ ਜਿਹੜੇ ਡਰਾਈਵਰ ਆ ਦੇ ਮਾ- ਪਰਿਵਾਰਕ ਮੈਂਬਰ ਉਹ ਵੀ ਪਹੁੰਚ ਚੁੱਕੇ ਹਸਪੀਟਲ ਤੇ ਗੱਡੀ ਦਾ ਜਿਹੜਾ ਮਾਲਕ ਆ ਉਹ ਵੀ ਆ ਚੁੱਕਾ।
Thank you sir.